ਨਹੀਂ, ਵਧਾ ਦੇ, ਵਧਾ ਦੇ। ਬੈਗ ਉਧਰ ਦੇ, ਦੂਜੇ ਬਣਾ ਦੇ ਦਫ਼ਤਰ। ਫਿਰ ਮੈਨੂੰ ਥੋੜਾ ਟਾਈਮ ਲੱਗਣਾ ਹੋਣ ਲੱਗਿਆ। ਜਾਂ ਜਗ੍ਹਾ ਉਹਦੇ ਕੋਲ ਲੈ ਲਾ, ਸਾਗਰ ਕੋਲ ਲੈ ਲਾ, ਮੈਂ ਕਹਿ ਦੇਣਾ ਉਹਨੂੰ।
ਓਏ। ਅੱਗੇ ਜਾ ਕੇ, ਅੱਗੇ ਜਾ ਕੇ, ਅੱਗੇ ਜਾ ਕੇ। ਅੱਗੇ, ਅੱਗੇ, ਅੱਗੇ।
ਉਹ ਗੈਸ ਦੀ ਅੱਗ ਤੇ ਨਾ ਮਾਰੋ, ਉਹ ਪਰੇ ਮਾਰੋ, ਅੱਗੇ, ਅੱਗੇ, ਅੱਗੇ।
ਮਾਰ।
ਤੇਰੇ ਰਿਸ਼ਤੇਦਾਰ ਕਿੱਥੇ ਗਏ?
ਰਕੇਸ਼, ਮੈਂ ਉੱਥੇ ਹੀ ਆ। ਉੱਥੇ, ਉੱਥੇ, ਉੱਥੇ।
ਉਹ ਭੈਣ ਚੋ, ਪੈਰ ਦਾ ਜਗ੍ਹਾ ਫਟੀ ਪਈ ਆ।
ਓਏ। ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ।
ਉੱਥੇ ਲਵਾ ਦਿਓ ਜਾ ਕੇ, ਛੱਡ ਛੱਡ ਦੇ ਤੁਸੀਂ। ਆ ਉੱਥੇ ਲੈ ਜਾਓ, ਉੱਥੇ ਲਵਾ ਦਿਓ ਇਹਨੂੰ। ਇਹਨੂੰ ਲਾ ਦਿਓ ਯਾਰ। ਇਹਨੂੰ ਖੋਲ।
ਚਲੋ।
ਮੈਂ ਰਿਸ਼ੀਕਾਂਤ ਸਰ, ਤੇ ਆਪਣੀ ਮੱਛੀ ਮਾਰਕੀਟ ਦੀਵਾਨ ਚੰਦ ਭੱਲਿਆਂ ਵਾਲੀ ਦੁਕਾਨ ਆ ਸਰ। ਤੇ ਸਰ, ਮੈਨੂੰ ਨਾ ਘਰੋਂ 7:30 ਵਜੇ ਨੀਅਰ ਅਬਾਊਟ ਮੈਨੂੰ ਫੋਨ ਆਇਆ ਸਰ ਕਿਸੇ ਦਾ ਕਿ ਇਦਾਂ ਦਾ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ ਸਰ। ਉਹ ਸਰ ਗਵਾਂਢੀਆਂ ਦਾ ਸਿਲੰਡਰ ਸੀ, ਉਹ ਲੀਕ ਕਰ ਗਿਆ ਤੇ ਉਹਦੇ ਕਰਕੇ ਸਰ ਸਾਰੇ ਮਤਲਬ ਕਿ ਉਹਨਾਂ ਦੇ ਡਾਲੇ ਡੁੱਲੇ ਪਏ ਦੇ ਸੀ ਤੇ ਪਲਾਸਟਿਕ ਦੀ ਫਾਈਬਰ ਸੀ, ਉਹਨੂੰ ਅੱਗ ਪੈ ਗਈ ਸਰ। ਉਹਦੀ ਅੱਗ ਨੂੰ ਪੈਣ ਨਾਲ ਉਹ ਸਰ ਉਹ ਆਪਣੇ ਲਾਗੇ ਜਿਹੜੀਆਂ ਫਾਈਬਰ ਦੀਆਂ ਸਰ ਉੱਤੇ ਸ਼ੈੱਡ ਲਗਾਈ ਦੀ ਸੀ, ਉਹਨੂੰ ਅੱਗ ਪੈ ਗਈ ਤੇ ਤੇਲ ਦੀ ਕੜਾਹੀ ਵੀ ਹੈਗੀ ਸਰ। ਉਹਦੇ ਕਰਕੇ ਸਰ ਅੱਗ ਜਿਹੜੀ ਆ ਕਾਫੀ ਤੇਜ਼ ਹੋ ਗਈ ਸਰ। ਤੇ ਮੈਨੂੰ ਪਤਾ ਲੱਗਾ ਸਰ, ਯਕਦਮ ਮੈਂ ਘਰੋਂ ਆਇਆ ਤੇ ਸਰ ਯਕਦਮ SHO ਸਾਹਿਬ ਮੌਕੇ ਤੇ ਆਣ ਕੇ ਤੇ ਉਹਨਾਂ ਨੇ ਸਰ ਸਾਡੇ ਆਉਣ ਤੋਂ ਪਹਿਲਾਂ ਹੀ SHO ਆਲਰੇਡੀ ਲੱਗੇ ਹੋਏ ਸੀ ਤੇ ਸਰ ਮਤਲਬ ਕਿ ਫਾਇਰ ਬ੍ਰਿਗੇਡ ਵਾਲੇ ਵੀ ਟਾਈਮ ਸਿਰ ਮਤਲਬ ਕਿ ਪਹੁੰਚ ਗਏ ਤੇ ਫਟਾਫਟ ਸਰ ਮੀਟਰ ਮੂਟਰ ਬੰਦ ਕੀਤੇ ਆ, ਕੜਾਹੀਆਂ ਕੜੂਈਆਂ ਅੰਦਰ ਕਰ ਲਈਆਂ ਵਾ ਤੇ ਮੌਕੇ ਤੇ ਆਣ ਕੇ ਜਿਹੜੀ ਆ ਫਾਇਰ ਬ੍ਰਿਗੇਡ ਵਾਲਿਆਂ ਨੇ ਜਿਹੜੀ ਆ ਪਾਣੀ ਦੇ ਨਾਲ ਜਿਹੜੀਆਂ ਸ਼ੈੱਡਾਂ ਸ਼ੁੱਡਾਂ ਦੀ ਅੱਗ ਤੇਜ਼ ਸੀ, ਉਹਨੂੰ ਥੋੜੀ ਧੀਮੀ ਕੀਤੀ ਤੇ ਲਾਗੇ ਜਿਹੜਾ ਸਿਲੰਡਰ ਜਦੋਂ ਅੱਗ ਲੱਗ ਰਹੀ ਸੀ, ਉਹ SHO ਸਾਹਿਬ ਨੇ ਪਹਿਲਾਂ ਹੀ ਬੜੀ ਕੋਸ਼ਿਸ਼ ਕੀਤੀ ਉਹਨੂੰ ਬੁਝਾਉਣ ਦੀ, ਪਰ ਅੱਗ ਕਾਫੀ ਤੇਜ਼ ਸੀ। ਪਰ ਫਿਰ ਵੀ ਆ ਜਾ ਕੇ ਸਰ ਰਲ ਮਿਲ ਕੇ ਜਿੰਨਾ ਵੀ ਸਹਿਯੋਗ ਆ ਸਾਰਾ ਖਿੱਚ ਖੁੱਚ ਕੇ ਮਤਲਬ ਕਿ ਉਹਦਾ ਅੱਗ ਅਸੀਂ ਥੋੜੀ ਬਹੁਤੀ ਮਤਲਬ ਕਿ ਬੰਦ ਕੀਤੀ ਤੇ
ਕੀ ਗੱਲਬਾਤ ਹੋਈ ਸਰ?
ਉਹ ਸਿਲੰਡਰ ਲੀਕ ਕਰ ਗਿਆ ਭੈਣ ਚੋ ਮੱਛੀ ਤਲਦੇ ਤਲਦੇ।
ਕਾਹਦੀ ਦੁਕਾਨ ਹੈ?
ਮੱਛੀ ਦੀ।
ਕੀ ਕਰ ਰਹੇ ਸੀ? ਕੀ ਕਰਦੇ ਸੀ?
ਮੱਛੀ ਦਾ ਕੰਮ, ਤਲਣ ਡਏ ਮੱਛੀ।
ਕੀ ਹੋਇਆ ਫਿਰ?
ਲੀਕ ਹੋ ਗਈ ਗੈਸ ਤੇ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਹੀ ਆ ਹੁਣ।
ਕੀ ਕੀ ਸੜਿਆ, ਕੀ ਕੀ ਹੈ ਤੁਹਾਡਾ?
ਸਿਲੰਡਰ ਸੜ ਗਏ ਦੋਨੇ ਤੇ ਬਾਕੀ ਉਹ ਡਾਲੇ ਡੁਲੇ ਸੀ, ਤੇਲ ਦੀਆਂ ਕੜਾਹੀਆਂ ਸੀ।
ਨਾਲ ਦੀ ਦੁਕਾਨ ਨੂੰ ਪਈ ਆ?
ਨਾਲ ਦੀ ਦੁਕਾਨ ਵਾਲੇ ਦੇ ਉੱਪਰ ਛੱਪੜ ਨੂੰ ਅੱਗ ਲੱਗ ਗਈ, ਛੱਪੜ ਸੜ ਗਿਆ ਵਾ।
ਕਿਵੇਂ ਅੱਗ ਤੇ ਕਾਬੂ ਕਿਵੇਂ ਪਾਇਆ?
ਆਹ SHO ਸਾਹਿਬ ਇੱਥੇ ਬੈਠੇ ਸੀ ਮੌਕੇ ਤੇ, ਉਹਨਾਂ ਨੇ ਦਵਾ ਦਵ ਬੁਝਾਉਣ ਦੀ ਕੋਸ਼ਿਸ਼ ਕੀਤੀ ਤੇ SHO ਸਾਹਿਬ ਦੀ ਬੜੀ ਮਿਹਰਬਾਨੀ।
ਫਾਇਰ ਬ੍ਰਿਗੇਡ ਦੀ ਗੱਡੀ ਆਈ?
ਆਹੋ, SHO ਸਾਹਿਬ ਨੇ ਦਵਾ ਦਵ ਮੰਗਾ ਲਈ ਉਸੇ ਵੇਲੇ ਮਿੰਟੋ ਮਿੰਟ।
ਤੇ ਫਿਰ ਫਾਇਰ ਬ੍ਰਿਗੇਡ ਨੇ ਪਾਣੀ ਪੂਣੀ ਮਾਰਿਆ?
ਹਾਂਜੀ, ਹਾਂਜੀ।
ਨੁਕਸਾਨ ਕਿੰਨਾ ਹੋਇਆ ਤੁਹਾਡਾ?
ਨੁਕਸਾਨ ਰੱਬ ਰਾਖਾ।
6 ਤੋਂ 10 ਤੱਕ ਚੈਕਿੰਗ ਸੀ ਤੇ ਅਸੀਂ 12 ਚੌਂਕ ਸੀਗਾ। ਤੇ ਜਦੋਂ ਪਤਾ ਲੱਗਾ ਸਾਹਮਣੇ ਅੱਗ ਦਿਖੀ ਤਾਂ ਅਸੀਂ ਫਿਰ ਭੱਜੇ, ਜਿੰਨੇ ਵੀ ਜਾਣੇ ਸੀਗੇ, ਸਾਰੀ ਫੋਰਸ ਹੀ ਅਸੀਂ ਭੱਜੀ ਆਈ। ਪਹਿਲਾਂ ਤਾਂ ਅਸੀਂ ਬਾਲਟੀਆਂ ਦੇ ਨਾਲ ਬੁਝਾਈ ਅੱਗ ਜਿੰਨੀ ਕੀ, ਪਰ ਸਿਲੰਡਰ ਨੂੰ ਇਹ ਸੀ ਵੀ ਸਿਲੰਡਰ ਨਾ ਫਟ ਜੇ, ਫਿਰ ਉਹ ਸਿਲੰਡਰ ਨੂੰ ਖਿੱਚ ਕੇ ਫਿਰ ਉਸ ਸਾਈਡ ਕਰਕੇ ਉੱਤੇ ਪਾਣੀ ਪਾ ਕੇ ਉਹ ਰੈਗੂਲੇਟਰ ਨਹੀਂ ਸੀ ਪੱਟਿਆ ਜਾ ਰਿਹਾ।
ਕਿਤੇ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਲਿਆ ਫਿਰ ਅੱਜ।
ਦੇਖੋ ਜੀ, ਕਰਨਾ ਪੈਂਦਾ, ਨਹੀਂ ਤੇ ਹੋਰ ਕਿਸੇ ਦੀ ਜਾਨ ਚਲੀ ਜਾਂਦੀ ਤਾਂ ਉਹ ਬੜਾ ਮੁਸ਼ਕਲ ਸੀਗਾ ਜੀ। ਇਸ ਕਰਕੇ ਸਿਲੰਡਰ ਖੜਨਾ ਬੜਾ ਜ਼ਰੂਰੀ ਸੀ, ਸਭ ਤੋਂ ਮੇਨ ਸੀ। ਤੇ ਇੱਕ ਇੱਧਰ ਤੇਲ ਨੂੰ ਅੱਗ ਪੈ ਰਹੀ ਸੀ ਜੀ, ਇੱਕ ਇੱਧਰ ਨਾਲ ਹੀ ਨਾ ਪੇਂਟ ਦੀ ਦੁਕਾਨ ਸੀ। ਸਾਨੂੰ ਇਹ ਸੀ ਵੀ ਪੇਂਟ ਨੂੰ ਨਾ ਅੱਗ ਲੱਗ ਜੇ, ਜੇ ਪੇਂਟ ਨੂੰ ਅੱਗ ਲੱਗ ਜਾਂਦੀ ਤਾਂ ਫਿਰ ਬੜੀ ਵੱਡੀ ਪ੍ਰੋਬਲਮ, ਸਾਰੀਆਂ ਦੁਕਾਨਾਂ ਨਾਲ ਹੁੰਦਾ ਲਾਸ।
ਦੁਕਾਨ ਦੇ ਮਾਲਕ ਦਾ ਕਹਿਣਾ ਕਿ ਮੇਰੇ ਤੋਂ ਪਹਿਲਾਂ SHO ਸਾਹਿਬ ਪਹੁੰਚ ਗਏ।
ਹਾਂ, ਮੈਂ ਦੱਸਿਆ ਨਾ ਵੀ ਅਸੀਂ ਪਹਿਲਾਂ ਹੀ ਇੱਥੇ ਮਾਰਕੀਟ ਦੀ ਸਾਡੀ ਚੈਕਿੰਗ ਸੀ, ਤੇ ਅਸੀਂ ਪਹਿਲਾਂ ਹੀ ਫਿਰ ਜਿੰਨੀ ਵੀ ਸਾਰੀ ਫੋਰਸ ਸੀ, ਮੈਂ ਕਹਾਂ ਮੈਂ ਇਕੱਲਾ ਨਹੀਂ, ਸਾਰੀ ਫੋਰਸ ਨੇ ਰਲ ਮਿਲ ਕੇ ਪਬਲਿਕ ਨੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਕੋਸ਼ਿਸ਼ ਕੀਤੀ ਬੁਝਾਈ ਫਿਰ ਅੱਗ ਜੀ।
ਫਿਰ ਕੀ ਉਪਰਾਲਾ ਕਿਵੇਂ ਮਤਲਬ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ?
ਪਹਿਲਾਂ ਤਾਂ ਇਹੀ ਉਸ ਵਿੱਚ ਮੱਛੀ ਮਾਰਕੀਟ ਅੱਗੇ ਢੋਲ ਜਿਹੇ ਪਏ ਨੇ ਪਲਾਸਟਿਕ, ਉੱਥੋਂ ਬਾਲਟੀਆਂ ਭਰ ਭਰ ਕੇ ਪਾਣੀ ਦੀ ਮਾਰੀਆਂ, ਉਹਨਾਂ ਥੋੜੀ ਅੱਗ ਧੀਮੀ ਹੋ ਗਈ। ਫਿਰ ਸਾਡਾ ਫਸਟ ਹਾਫ ਸੀ ਜਿਹੜਾ ਸਿਲੰਡਰ ਸਾਹਮਣੇ ਦਿਖਦਾ ਸੀ, ਉੱਥੋਂ ਇੱਕ ਪਾਈਪ ਨੂੰ ਅੱਗ ਨਿਕਲਦੀ ਸੀ ਫਾਸਟ, ਉਹਨੂੰ ਅਸੀਂ ਖਿੱਚ ਲਿਆ, ਉੱਤੇ ਪਾਣੀ ਪਾ ਕੇ, ਇੱਕ ਤੌਲੀਆ ਸੀ ਕਿਸੇ ਦਾ, ਤੌਲੀਆ ਲੈ ਕੇ ਉੱਤੇ ਪਾ ਕੇ ਫਿਰ ਸਿਲੰਡਰ ਖਿੱਚ ਕੇ ਉੱਤੇ ਪਰੇ ਲੈ ਗਏ, ਉੱਥੋਂ ਫਿਰ ਖੜ ਕੇ ਤੇ ਫਿਰ ਉਹਨੂੰ ਅੱਗ ਬੁਝਾਈ।
ਫਾਇਰ ਬ੍ਰਿਗੇਡ ਨੂੰ ਤੁਸੀਂ
ਫਾਇਰ ਬ੍ਰਿਗੇਡ ਨੂੰ ਫੋਨ ਕਰਤਾ। ਫਿਰ ਮੈਂ ਇੱਥੇ ਨਰਿੰਦਰ ਜਿਹੜੇ ਆ ਬਿਜਲੀ ਬੋਰਡ ਵਾਲੇ, ਉਹਨਾਂ ਨੂੰ ਕਿਹਾ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਬਿਜਲੀ ਦਾ ਕਨੈਕਸ਼ਨ ਕਟਾਇਆ ਤੇ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਨਾਲ ਹੀ ਫਾਇਰ ਬ੍ਰਿਗੇਡ ਸੱਦ ਲਈ ਸੀ ਉਸੇ ਟਾਈਮ।
ਸਰ, ਕੋਈ ਨੁਕਸਾਨ ਹੋਇਆ ਕਿ ਜਾਂ ਬਚਾਅ?
ਇਹਦੇ ਨੁਕਸਾਨ ਹੋਇਆ ਇਸ ਦੁਕਾਨ ਤੇ ਜਿਹੜਾ ਇੱਕ ਤੇ ਰਿਸ਼ੂ ਜੀ ਨੇ ਮੋਂਟੂ ਦੀ ਦੁਕਾਨ ਤੇ ਇਹ ਆਪਣੇ ਰਿਸ਼ੀ ਭਾਈ ਦੀ ਦੁਕਾਨ, ਉਹ ਉਹਨਾਂ ਦਾ ਹੋਇਆ ਨੁਕਸਾਨ।